ਪਹਿਲਾਂ ਹੀ ਕਰਜ਼ੇ ਵਿੱਚ ਡੁੱਬ ਚੁੱਕੇ ਪੰਜਾਬ ਨੂੰ ਹੋਰ ਆਰਥਿਕ ਨੁਕਸਾਨ ਪਹੁੰਚਾਉਣ ਦੇ ਜਿਹੜੇ ਇਲਜ਼ਾਮ ਨੇ, ਉਹ Bhagwant Maan ਦੀ ਸਰਕਾਰ ਦੇ ਉੱਪਰ ਲੱਗੇ ਨੇ, Bhagwant Maan ਦੇ ਵੱਲੋਂ ਲੱਗੇ ਨੇ ਤੇ ਇਹ ਇਲਜ਼ਾਮ ਲਗਾਏ ਗਏ ਨੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ। ਉਹਨਾਂ ਦੇ ਵੱਲੋਂ ਇੱਕ ਆਰਟੀਆਈ ਦਾ ਹਵਾਲਾ ਦੇ ਕੇ ਪੰਜਾਬ ਦੇ ਪੈਸੇ ਨੂੰ ਬਰਬਾਦ ਕਰਨ ਦੇ ਇਲਜ਼ਾਮ ਨੇ ਜਿਹੜੇ Bhagwant Maan ਸਰਕਾਰ ਦੇ ਉੱਪਰ ਲਗਾਉਂਦੇ ਹੋਏ ਮਾਨ ਸਰਕਾਰ ਨੂੰ ਘੇਰਿਆ ਗਿਆ ਹੈ। ਦਰਅਸਲ ਉਹਨਾਂ ਦੇ ਵੱਲੋਂ ਇੱਕ ਆਰਟੀਆਈ ਦਾ ਹਵਾਲਾ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਪਣੇ ਨਿੱਜੀ ਸਵਾਰਥਾਂ ਦੇ ਲਈ ਅਰਵਿੰਦ ਕੇਜਰੀਵਾਲ ਅਤੇ Bhagwant Maan ਦੇ ਵੱਲੋਂ ਸੂਬੇ ਦੇ ਜਿਹੜੇ ਆਰਥਿਕ ਹਾਲਾਤ ਨੇ ਹੋਰ ਵੀ ਬੱਤਰ ਕੀਤੇ ਜਾ ਰਹੇ ਨੇ। ਸੋ ਉਹਨਾਂ ਨੇ ਕਿਹਾ ਕਿ ਆਪਣੀ ਜੋ ਪੋਸਟ, ਉਹਨਾਂ ਨੇ ਆਪਣੀ ਇੱਕ ਪੋਸਟ ਲਿਖੀ ਹੈ ਐਕਸ ਦੇ ਉੱਪਰ, ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਅਤੇ Bhagwant Maan ਵਰਗੇ ਜਿਨ੍ਹਾਂ ਨੇ ਬਦਲਾਅ ਤੇ ਭਲੇ ਦਾ ਵਾਅਦਾ ਕੀਤਾ ਸੀ, ਉਹ ਨਿੱਜੀ ਸਵਾਰਥਾਂ ਲਈ ਪੰਜਾਬ ਦੀ ਆਰਥਿਕਤਾ ਨੂੰ ਬਰਬਾਦ ਕਰ ਰਹੇ ਨੇ। ਇਹ ਐਕਸ ਦੇ ਉੱਪਰ ਉਹਨਾਂ ਦੇ ਵੱਲੋਂ ਪੋਸਟ ਪਾਈ ਗਿਆ, ਜਿਸ ਪੋਸਟ ਦੇ ਰਾਹੀਂ ਉਹਨਾਂ ਨੇ Bhagwant Maan ਅਤੇ ਅਰਵਿੰਦ ਕੇਜਰੀਵਾਲ ਦੇ ਉੱਪਰ ਤਿੱਖਾ ਤੰਜ ਕੀਤਾ ਅਤੇ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ ਕਿ ਆਖਰ ਕਿਸ ਤਰੀਕੇ ਦੇ ਨਾਲ ਕਰਜ਼ੇ ਦੇ ਹੇਠ ਦੱਬੇ ਹੋਏ ਪੰਜਾਬ ਨੂੰ ਹੋਰ ਜ਼ਿਆਦਾ ਆਰਥਿਕ ਜਿਹੜੇ ਨੁਕਸਾਨ ਨੇ ਨਿੱਜੀ ਸਵਾਰਥਾਂ ਲਈ ਜਿਹੜੇ ਅਰਵਿੰਦ ਕੇਜਰੀਵਾਲ ਤੇ Bhagwant Maan ਜਿਹੜੇ ਨੁਕਸਾਨ ਨੇ ਕਰ ਰਹੇ ਨੇ। ਸੋ ਉਹਨਾਂ ਨੇ ਲਿਖਿਆ ਕਿ ਅਰਵਿੰਦ ਕੇਜਰੀਵਾਲ ਅਤੇ Bhagwant Maan ਵਰਗੇ ਜਿਨ੍ਹਾਂ ਨੇ ਬਦਲਾਅ ਅਤੇ ਭਲੇ ਦਾ ਵਾਅਦਾ ਕੀਤਾ ਸੀ, ਉਹ ਨਿੱਜੀ ਸਵਾਰਥਾਂ ਲਈ ਪੰਜਾਬ ਦੀ ਆਰਥਿਕਤਾ ਨੂੰ ਬਰਬਾਦ ਕਰ ਰਹੇ ਨੇ। ਇੰਡੀਅਨ ਨੈਸ਼ਨਲ ਕਾਂਗਰਸ ਪੰਜਾਬ ਆਰਟੀਆਈ ਕਾਰਕੁਨ ਰਾਜਦੀਪ 1999 ਦੀ ਆਰਟੀਆਈ ਜਾਣਕਾਰੀ ਤੋਂ ਪਤਾ ਚੱਲਦਾ ਹੈ ਕਿ Aam Aadmi Party ਨੇ 17 ਦਸੰਬਰ 2023 ਨੂੰ ਮੌੜ ਮੰਡੀ ਜ਼ਿਲ੍ਹਾ ਬਠਿੰਡਾ ਵਿਖੇ ਹੋਈ ਕੁਝ ਵਿਕਾਸ ਕ੍ਰਾਂਤੀ ਰੈਲੀ ਵਿੱਚ 4.16 ਕਰੋੜ ਬਰਬਾਦ ਕੀਤੇ ਨੇ ਅਤੇ ਖਰਚੇ ਦੇ ਵੇਰਵੇ ਵੀ ਦਿੱਤੇ ਨੇ, ਹੇਠਾਂ ਦਿੱਤੇ ਨੇ। ਸਰਕਾਰੀ ਖਜ਼ਾਨੇ ਦਾ ਇਹ ਸਾਰਾ ਪੈਸਾ ਅਜਿਹੇ ਸਮੇਂ ਵਿੱਚ ਉਜਾੜਿਆ ਜਾ ਰਿਹਾ ਹੈ ਜਦੋਂ ਪੰਜਾਬ 3.50 ਲੱਖ ਕਰੋੜ ਰੁਪਏ ਦੇ ਕਰਜ਼ੇ ਦਾ ਸਾਹਮਣਾ ਕਰ ਰਿਹਾ ਹੈ। ਕੀ ਇਹ ਬਦਲਾਅ ਦੀ ਕੋਈ ਰਾਜਨੀਤੀ ਚੰਗੀ ਜਾਂ ਪਹਿਲਾਂ ਨਾਲੋਂ ਵੀ ਮਾੜੀ ਸਿਆਸਤ ਹੈ? ਇਹ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਪਣੇ ਜਿਹੜੇ ਟਵਿੱਟਰ ਦੇ ਉੱਪਰ ਲਿਖਿਆ ਗਿਆ, ਆਪਣੇ ਐਕਸ ਦੇ ਉੱਪਰ ਇਹ ਪੋਸਟ ਪਾ ਕੇ ਸਵਾਲ ਖੜੇ ਕੀਤੇ ਨੇ ਮਾਨ ਸਰਕਾਰ ਦੇ ਉੱਪਰ ਕਿ ਇਹ ਜੋ ਬਦਲਾਅ ਦੀ ਗੱਲ ਕੀਤੀ ਗਈ ਸੀ, ਪੰਜਾਬ ਦੇ ਭਲੇ ਦੀ ਗੱਲ ਕੀਤੀ ਗਈ ਸੀ, ਤਾਂ ਉੱਥੇ ਹੀ ਆਪਣੇ ਨਿੱਜੀ ਸਵਾਰਥਾਂ ਦੇ ਲਈ ਉਸ ਕ੍ਰਾਂਤੀ ਰੈਲੀ ਦੇ ਉੱਪਰ 4.16 ਕਰੋੜ ਰੁਪਏ ਨੇ ਜਿਹੜੇ ਬਰਬਾਦ ਕੀਤੇ ਨੇ। ਸੋ ਉਹਨਾਂ ਨੇ ਆਰਟੀਆਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਸਵਾਲ ਪੁੱਛੇ ਗਏ ਸੀ, ਉਹ ਆਰਟੀਆਈ ਦੀ ਕਾਪੀ ਵੀ ਇੱਕ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਪੈਪਸੂ ਰੋਡਵੇਜ਼ ਦੀਆਂ 558 ਬੱਸਾਂ, ਪੰਜਾਬ ਰੋਡਵੇਜ਼ ਦੀਆਂ 495 ਬੱਸਾਂ, ਪ੍ਰਾਈਵੇਟ ਬੱਸਾਂ ਜਿਹੜੇ ਬਠਿੰਡੇ ਤੋਂ ਸੀ ਉਹ 349 ਬੱਸਾਂ, ਪ੍ਰਾਈਵੇਟ ਬੱਸਾਂ ਬਰਨਾਲੇ ਤੋਂ 86, ਪ੍ਰਾਈਵੇਟ ਬੱਸਾਂ ਮਾਨਸਾ ਤੋਂ 25, ਪ੍ਰਾਈਵੇਟ ਬੱਸਿਸ ਮੁਕਤਸਰ ਤੋਂ 72, ਪ੍ਰਾਈਵੇਟ ਬੱਸਿਸ ਫਰੀਦਕੋਟ ਤੋਂ 77 ਤੇ ਪ੍ਰਾਈਵੇਟ ਬੱਸ ਸੰਗਰੂਰ ਤੋਂ 99। ਇਹ ਜਿਹੜੀਆਂ ਬੱਸਾਂ ਸੀ, ਇਸ ਤੋਂ ਇਲਾਵਾ ਮੋਗੇ ਤੋਂ ਤੇ ਫਿਰੋਜ਼ਪੁਰ ਤੋਂ ਵੀ ਬੱਸਾਂ ਨੇ ਜਿਹੜੀਆਂ ਉਹ ਜਿਹੜੀਆਂ ਭੇਜੀਆਂ ਗਈਆਂ ਸੀ ਇਸ ਰੈਲੀ ਦੇ ਵਿੱਚ, ਜਿਨ੍ਹਾਂ ਦੀ ਕੁੱਲ ਗਿਣਤੀ ਤਕਰੀਬਨ ਤਕਰੀਬਨ 1751 ਬਣਦੀ ਹੈ। ਸੋ ਇਸ ਵਿਕਾਸ ਰੈਲੀ ਦੇ ਲਈ ਵੀ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਇਹ ਇਕੱਠ ਕੀਤਾ ਗਿਆ ਸੀ, ਜਿਸ ਦੇ ਲਈ 1751 ਜਿਹੜੀਆਂ ਬੱਸਾਂ ਨੇ ਲੱਖਾਂ ਰੁਪਏ ਖਰਚ ਕੇ ਹਾਇਰ ਕੀਤੇ ਗਏ ਸੀ ਤੇ ਲੋਕਾਂ ਨੂੰ ਮੌੜ ਮੰਡੀ ਇਸ ਵਿਕਾਸ ਕ੍ਰਾਂਤੀ ਦੇ ਵਿੱਚ, ਵਿਕਾਸ ਰੈਲੀ ਦੇ ਵਿੱਚ, ਕ੍ਰਾਂਤੀ ਰੈਲੀ ਦੇ ਵਿੱਚ ਪਹੁੰਚਾਇਆ ਗਿਆ ਸੀ। ਸੋ ਨਾਲ ਹੀ ਨਾਲ ਉਹਨਾਂ ਨੇ ਵੱਖਰੇ ਵੱਖਰੇ ਖਰਚੇ, ਜਿਨ੍ਹਾਂ ਦੇ ਵਿੱਚ ਮੀਡੀਆ ਦਾ ਖਰਚਾ, ਖਾਣ ਪੀਣ ਦਾ ਖਰਚਾ, ਉਹ ਸਾਰੇ ਖਰਚਿਆਂ ਦਾ ਵੇਰਵਾ ਦਿੱਤਾ ਹੋਇਆ ਹੈ ਵੀ ਕਿੰਨੇ ਦੇ ਸ਼ਾਲ ਆਏ, ਪ੍ਰਿੰਟਿੰਗ ਮਟੀਰੀਅਲ ਕਿੰਨੇ ਦਾ ਖਰਚਾ ਕੀਤਾ ਗਿਆ ਹੈ, ਮੋਮੈਂਟੋਜ਼ ਦੇ ਉੱਪਰ ਕਿੰਨਾ ਖਰਚਾ ਕੀਤਾ ਗਿਆ, ਸਿੰਗਰ ਨੂੰ ਕਿੰਨੇ ਪੈਸੇ ਦਿੱਤੇ ਗਏ ਨੇ ਇਕੱਠ ਕਰਨ ਦੇ ਲਈ, ਜਿਹੜੇ ਵਾਟਰ ਬੋਟਲਸ ਨੇ ਉਹਨਾਂ ਦੇ ਉੱਪਰ ਕਿੰਨਾ ਖਰਚ ਕੀਤਾ ਗਿਆ ਹੈ। ਸੋ ਇਹ ਕੁੱਲ ਮਿਲਾ ਕੇ ਇਹ ਜਿਹੜਾ ਖਰਚ ਸੀਗਾ ਜੋ RTI ਦੇ ਵਿੱਚ ਪੁੱਛਿਆ ਗਿਆ ਸੀ, ਉਹ ਖਰਚ ਦਾ ਜਿਹੜਾ ਵੇਰਵਾ ਆਇਆ ਸੀ ਉਸ ਦੇ ਵਿੱਚ 4.16 ਲੱਖ 96,668 ਰੁਪਏ ਦਾ ਇਹ ਬਿੱਲ ਹੈ ਜਿਹੜਾ ਉਹਨਾਂ ਵੱਲੋਂ ਦਿਖਾਇਆ ਗਿਆ ਹੈ। ਜਿਹੜਾ RTI ਦੇ ਵੱਲੋਂ ਜਿਹੜੇ rti activist ਸੀਗੇ, ਜਿਨ੍ਹਾਂ ਦਾ ਉਹਨਾਂ ਹਵਾਲਾ ਦਿੱਤਾ ਗਾ, ਉਹ ਜਿਹੜੇ ਬਿੱਲ ਨੇ ਉਹਨਾਂ ਕੋਲ ਪਹੁੰਚੇ ਨੇਗੇ। ਸੋ RTI ਦੇ ਵੱਲੋਂ ਇਹ ਖੁਲਾਸਾ ਹੋਇਆ ਕਿ ਇਸ ਰੈਲੀ ਦੇ ਵਿੱਚ 4.16 ਕਰੋੜ ਰੁਪਏ ਤੋਂ ਵੱਧ ਜਿਹੜੇ ਖਰਚੇ ਨੇ ਉਹ ਪੰਜਾਬ ਸਰਕਾਰ ਦੇ ਵੱਲੋਂ ਇਸ ਵਿਕਾਸ ਕ੍ਰਾਂਤੀ ਰੈਲੀ ਦੇ ਵਿੱਚ ਕੀਤੇ ਗਏ ਨੇ। ਸੋ ਨਾਲ ਹੀ ਨਾਲ ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਜਦੋਂ ਪੰਜਾਬ ਦੇ ਸਿਰ ਵੱਡਾ ਕਰਜ਼ਾ ਹੈ, ਪੰਜਾਬ ਪਹਿਲਾਂ ਹੀ ਕਰਜ਼ੇ ਦੇ ਵਿੱਚ ਫਸਿਆ ਹੋਇਆ, ਤਕਰੀਬਨ ਤਕਰੀਬਨ 3.50 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਸਿਰ ਹੈ, ਤਾਂ ਇਸ ਤਰ੍ਹਾਂ ਦੇ ਖਰਚੇ ਕਰਕੇ ਆਪਣੇ ਉਹ ਵੀ ਨਿੱਜੀ ਸਵਾਰਥਾਂ ਦੇ ਲਈ ਕੀ ਮੈਸੇਜ ਹੈ, ਕੀ ਸੁਨੇਹਾ ਜਿਹੜੀ ਮਾਨ ਸਰਕਾਰ ਦੇਣਾ ਚਾਹੁੰਦੀ ਹੈ? ਕੀ ਇਸ ਬਦਲਾਅ ਦੀ ਉਹਨਾਂ ਵੱਲੋਂ ਗੱਲ ਕੀਤੀ ਗਈ ਸੀ ਇਸ, ਕਿ ਇਹ ਵਾਅਦੇ ਨੇ ਜਿਹੜੇ ਲੋਕਾਂ ਦੇ ਨਾਲ ਕੀਤੇ ਗਏ ਸੀ? ਤੇ ਦੂਸਰੇ ਪਾਸੇ ਜੇਕਰ ਮਾਨ ਸਰਕਾਰ ਦੀ ਗੱਲ ਕਰੀਏ ਤਾਂ Bhagwant Maan ਜੀ ਦੀ ਗੱਲ ਕੀਤੀ, ਲਗਾਤਾਰ ਉਹ ਆਪਣੀ ਹਰ ਇੱਕ ਸਪੀਚ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਇੱਕ ਇੱਕ ਰੁਪਏ ਨੂੰ ਬਚਾਉਣ ਦੀ ਗੱਲ ਕਰਦੇ ਨੇ ਕਿ ਇੱਕ ਇੱਕ ਲੋਕਾਂ ਦਾ ਜੋ ਪੈਸਾ ਗਾ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਰੱਖਿਆ ਜਾਏਗਾ, ਇੱਕ ਵੀ ਨਵਾਂ ਰੁਪਈਆ ਨਜਾਇਜ਼ ਖਰਚਾ ਨਹੀਂ ਕੀਤਾ ਜਾਏਗਾ। ਲੇਕਿਨ ਦੂਸਰੇ ਪਾਸੇ ਜਿਸ ਤਰੀਕੇ ਨਾਲ RTI ਤੋਂ ਇਹ ਖੁਲਾਸੇ ਹੋ ਰਹੇ ਨੇ, ਮਾਨ ਸਰਕਾਰ ਦੀ ਕਹਿਣੀ ਅਤੇ ਕਰਨੀ ਦੇ ਵਿੱਚ ਫਰਕ ਹੈ ਜਿਹੜਾ ਉਹ ਦਿਖਾਈ ਦਿੰਦਾ ਨਜ਼ਰ ਆ ਰਿਹਾ, ਜਿਸ ਦੇ ਉੱਪਰ ਕੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ RTI ਦੇ ਹਵਾਲੇ ਤੇ ਮਾਨ ਸਰਕਾਰ ਨੂੰ ਬੁਰੀ ਤਰੀਕੇ ਦੇ ਨਾਲ ਘੇਰਿਆ ਗਿਆ। ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।